ਪਿੰਡ ਪੋਸੀ ਦੇ ਅੱਡੇ ਤੇ ਇਹ ਅੱਜ ਸੜਕ ਹਾਦਸਾ ਹੋਇਆ।
ਮੈਂ ਤਾਂ ਸਿੱਧਾ ਆਪਣੇ ਰਾਹ ਸੀਗਾ ਤੇ ਜਿਹੜੀ ਦੂਜੀ ਗੱਡੀ ਆਈ ਆ, ਇਹ ਓਵਰ ਸਪੀਡ ਸੀਗੀ, ਨਹੀਂ ਬੰਦੇ ਨੇ ਨਸ਼ੇ ਪੱਤੇ ਕੀਤੇ ਹੋਆ।
ਨਹਿਰ ਨੂੰ ਜ਼ਿਆਦਾ ਬੜੀ ਤੇਜ਼ੀ ਦੇ ਨਾਲ ਜਦ ਕਿ ਇਹਨਾਂ ਨੇ ਦੇਖਿਆ ਨਹੀਂ, ਆਪਸ ਵਿੱਚ ਟਕਰਾ
ਜੀ, ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਅੱਜ ਪਿੰਡ ਪੋਸੀ ਦਾ ਅੱਡਾ ਜੋ ਕਿ ਆਦਮਪੁਰ ਨਹਿਰ ਤੋਂ ਜੋੜਦਾ ਆ ਤੇ ਉਸ ਦੇ ਮੁਤਾਬਕ ਆਪ ਜੀ ਨੂੰ ਇਹ ਲਾਈਵ ਤਸਵੀਰਾਂ ਦਿਖਾ ਰਹੇ ਆ, ਜੋ ਕਿ ਹੈਡਰਾ ਆ ਚੁੱਕਾ ਆ ਤੇ ਇਸ ਤਰ੍ਹਾਂ ਗੱਡੀ ਇਨੋਵਾ ਗੜਸ਼ੰਕਰ ਸਾਈਡ ਤੋਂ ਆ ਰਹੀ ਸੀ ਤੇ ਇਹ ਆਲਟੋ K10 ਜਿਹਦੇ ਵਿੱਚ ਚਾਰ ਸਵਾਰ ਸਨ ਤੇ ਉਹਨਾਂ ਨੂੰ ਚਾਰਾਂ ਨੂੰ ਆਪਣੇ ਪ੍ਰਾਈਵੇਟ ਹਸਪੀਟਲ ਦਦਿਆਲ ਵਿਖੇ ਪਹੁੰਚਾਇਆ ਗਿਆ, ਜੋ ਕਿ ਇੱਕ ਜਾਣਕਾਰੀ ਦਿੰਦੇ ਆ ਕਿ ਦੋਨੋਂ ਗੱਡੀਆਂ ਵਾਲੇ ਬਾਲ-ਬਾਲ ਬਚੇ। ਸੋ ਆਪ ਸਭ ਨੂੰ ਦਿਖਾ ਰਹੇ ਆ ਲਾਈਵ ਤਸਵੀਰਾਂ ਗੜਸ਼ੰਕਰ ਨੂੰ ਜੋੜਨ ਵਾਲੀ ਨਹਿਰ ਜੋ ਕਿ ਸਥਿਤ ਪਿੰਡ ਪੋਸੀ ਦੇ ਅੱਡੇ ਤੇ ਇਹ ਅੱਜ ਸੜਕ ਹਾਦਸਾ ਹੋਇਆ।
ਘਟਨਾ ਹੋਈ ਸੀ, ਕਿੱਧਰੋਂ ਆ ਰਹੇ ਸੀ ਤੁਸੀਂ, ਕਿੱਦਾਂ ਹੋਈ ਹੈ ਜੀ?
ਹਾਂ, ਮੈਂ ਭਾਜੀ ਗੜਸ਼ੰਕਰ ਤੋਂ ਆ ਰਿਹਾ ਸੀਗਾ।
ਕਿੱਦਾਂ ਘਟਨਾ ਹੋਈ?
ਮੇਰਾ ਨਾਮ ਡਾਕਟਰ ਰਜਿੰਦਰ, ਮੈਂ ਗੜਸ਼ੰਕਰ ਦਾ ਰਹਿਣ ਵਾਲਾ, ਗੜਸ਼ੰਕਰ ਤੋਂ ਮੈਂ ਆ ਰਿਹਾ ਸੀਗਾ ਤੇ ਮੈਂ ਤਾਂ ਸਿੱਧਾ ਆਪਣੇ ਰਾਹ ਸੀਗਾ ਤੇ ਜਿਹੜੀ ਦੂਜੀ ਗੱਡੀ ਆਈ ਆ, ਇਹ ਓਵਰ ਸਪੀਡ ਸੀਗੀ, ਨਹੀਂ ਬੰਦੇ ਨੇ ਨਸ਼ੇ ਪੱਤੇ ਕੀਤੇ ਹੋਆ, ਇਹਨੇ ਲਿਆ ਕੇ ਸਿੱਧੀ ਗੱਡੀ ਸਾਹਮਣੇ ਮੇਰੇ ਲਾਤੀ ਆ ਤੇ ਮੇਰੀ ਗੱਡੀ ਜਿਹੜੀ ਆ ਉਹ ਨਹਿਰ ਦੇ ਵਿੱਚ ਚਲ ਗਈ ਅੱਡੇ ਕੀ।
ਕਿਹੜੀ ਗੱਡੀ ਹੈ ਜੀ ਤੁਹਾਡੀ?
ਮੇਰੇ ਕੋਲ ਇਨੋਵਾ ਵਾ ਜੀ।
ਕਿੱਧਰ ਜਾ ਰਹੇ ਸੀ ਤੁਸੀਂ?
ਅਸੀਂ ਹੁਸ਼ਿਆਰਪੁਰ ਵਿਆਹ ਤੇ ਚੱਲੇ ਸੀ।
ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਪੁਲਿਸ ਆ ਗਈ ਹੈ ਜੀ, ਮੈਨੂੰ ਸੂਚਿਤ ਕਰਤਾ, ਆ ਗਈ ਹੈ ਪੁਲਿਸ।
ਨਹਿਰ ਨੂੰ ਜ਼ਿਆਦਾ ਬੜੀ ਤੇਜ਼ੀ ਦੇ ਨਾਲ ਜਦ ਕਿ ਇਹਨਾਂ ਨੇ ਦੇਖਿਆ ਨਹੀਂ, ਆਪਸ ਵਿੱਚ ਟਕਰਾ ਗਏ। ਗੱਡੀ ਇੱਕ ਨਹਿਰ 'ਚ ਡਿੱਗ ਪਈ, ਇਹ ਗੱਡੀਆਂ ਦੇ ਸੱਟ ਲੱਗ ਗਈ ਬੰਦਿਆਂ ਦੇ। ਇਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਬਾਕੀ ਕਾਰਵਾਈ ਚੱਲਦੀ ਹੈ। ਹਾਂਜੀ, ਉਹ ਹਸਪਤਾਲ ਜਾ ਕੇ ਇਹਨਾਂ ਨੂੰ ਪੁੱਛੀਏ।
ਪਤਾ ਲੱਗ ਸਕਿਆ ਜਿਹੜੀ
ਇਹਨਾਂ ਦੇ ਚਾਰ ਬੰਦਿਆਂ ਦਾ ਨਹੀਂ ਪਤਾ ਲੱਗਾ, ਉਹ ਹਸਪਤਾਲ ਜਾ ਕੇ ਪਤਾ ਕਰਦੇ ਆ ਕਿੱਥੋਂ ਦੇ ਸੀਗੇ।
ਕਿਹੜੇ ਹਸਪੀਟਲ ਭੇਜੇ ਜੀ?
ਇਹ ਕੀ ਹੋਣਗੇ ਯਾਰ?
ਦਦਿਆਲ।
ਦਦਿਆਲ ਹਸਪਤਾਲ ਚ ਰਹਿੰਦੇ ਜੀ।
ਦਦਿਆਲ।
ਦਦਿਆਲ ਹਸਪਤਾਲ, ਹਾਂਜੀ, ਸਿਵਲ ਹਸਪਤਾਲ ਦੇ ਵਿੱਚ।
ਕੋਈ ਤਾਂ ਜਾਨੀ ਤਾਂ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ, ਸੱਟਾਂ ਜ਼ਿਆਦਾ ਲੱਗੀਆਂ ਆ, ਉੱਥੇ ਜਾ ਕੇ ਪਤਾ ਲੱਗੇਗਾ ਤਾਂ।
ਪਿੰਡ ਪੋਸੀ ਦੇ ਅੱਡੇ ਤੇ ਇਹ ਅੱਜ ਸੜਕ ਹਾਦਸਾ ਹੋਇਆ।
ਮੈਂ ਤਾਂ ਸਿੱਧਾ ਆਪਣੇ ਰਾਹ ਸੀਗਾ ਤੇ ਜਿਹੜੀ ਦੂਜੀ ਗੱਡੀ ਆਈ ਆ, ਇਹ ਓਵਰ ਸਪੀਡ ਸੀਗੀ, ਨਹੀਂ ਬੰਦੇ ਨੇ ਨਸ਼ੇ ਪੱਤੇ ਕੀਤੇ ਹੋਆ।
ਨਹਿਰ ਨੂੰ ਜ਼ਿਆਦਾ ਬੜੀ ਤੇਜ਼ੀ ਦੇ ਨਾਲ ਜਦ ਕਿ ਇਹਨਾਂ ਨੇ ਦੇਖਿਆ ਨਹੀਂ।
ਜੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਅੱਜ ਪਿੰਡ ਪੋਸੀ ਦਾ ਅੱਡਾ ਜੋ ਕਿ ਆਦਮਪੁਰ ਨਹਿਰ ਤੋਂ ਜੋੜਦਾ ਆ ਤੇ ਉਸ ਦੇ ਮੁਤਾਬਕ ਆਪ ਜੀ ਨੂੰ ਇਹ ਲਾਈਵ ਤਸਵੀਰਾਂ ਦਿਖਾ ਰਹੇ ਆ ਜੋ ਕਿ ਹੈਡਰਾ ਆ ਚੁੱਕਾ ਆ ਤੇ ਇਸ ਤਰ੍ਹਾਂ ਗੱਡੀ ਇਨੋਵਾ ਗੜਸ਼ੰਕਰ ਸਾਈਡ ਤੋਂ ਆ ਰਹੀ ਸੀ ਤੇ ਇਹ ਆਲਟੋ K10 ਜਿਹਦੇ ਵਿੱਚ ਚਾਰ ਸਵਾਰ ਸਨ ਤੇ ਉਹਨਾਂ ਨੂੰ ਚਾਰਾਂ ਨੂੰ ਆਪਣੇ ਪ੍ਰਾਈਵੇਟ ਹਸਪੀਟਲ ਦਦਿਆਲ ਵਿਖੇ ਪਹੁੰਚਾਇਆ ਗਿਆ, ਜੋ ਕਿ ਇੱਕ ਜਾਣਕਾਰੀ ਦਿੰਦੇ ਆ ਕਿ ਦੋਨੋਂ ਗੱਡੀਆਂ ਵਾਲੇ ਬਾਲ-ਬਾਲ ਬਚੇ। ਸੋ ਆਪ ਸਭ ਨੂੰ ਦਿਖਾ ਰਹੇ ਆ ਲਾਈਵ ਤਸਵੀਰਾਂ ਗੜਸ਼ੰਕਰ ਨੂੰ ਜੋੜਨ ਵਾਲੀ ਨਹਿਰ ਜੋ ਕਿ ਸਥਿਤ ਪਿੰਡ ਪੋਸੀ ਦੇ ਅੱਡੇ ਤੇ ਇਹ ਅੱਜ ਸੜਕ ਹਾਦਸਾ ਹੋਇਆ।
ਘਟਨਾ ਹੋਈ ਸੀ, ਕਿੱਧਰੋਂ ਆ ਰਹੇ ਸੀ ਤੁਸੀਂ, ਕਿੱਦਾਂ ਹੋਈ ਹੈ ਜੀ?
ਹਾਂ, ਮੈਂ ਭਾਜੀ ਗੜਸ਼ੰਕਰ ਤੋਂ ਆ ਰਿਹਾ ਸੀਗਾ।
ਕਿੱਦਾਂ ਘਟਨਾ ਹੋਈ?
ਮੇਰਾ ਨਾਮ ਡਾਕਟਰ ਰਜਿੰਦਰ, ਮੈਂ ਗੜਸ਼ੰਕਰ ਦਾ ਰਹਿਣ ਵਾਲਾ, ਗੜਸ਼ੰਕਰ ਤੋਂ ਮੈਂ ਆ ਰਿਹਾ ਸੀਗਾ ਤੇ ਮੈਂ ਤਾਂ ਸਿੱਧਾ ਆਪਣੇ ਰਾਹ ਸੀਗਾ ਤੇ ਜਿਹੜੀ ਦੂਜੀ ਗੱਡੀ ਆਈ ਆ ਇਹ ਓਵਰ ਸਪੀਡ ਸੀਗੀ, ਨਹੀਂ ਬੰਦੇ ਨੇ ਨਸ਼ੇ ਪੱਤੇ ਕੀਤੇ ਹੋਆ, ਇਹਨੇ ਲਿਆ ਕੇ ਸਿੱਧੀ ਗੱਡੀ ਸਾਹਮਣੇ ਮੇਰੇ ਲਾਤੀ ਆ ਤੇ ਮੇਰੀ ਗੱਡੀ ਜਿਹੜੀ ਆ ਉਹ ਨਹਿਰ ਦੇ ਵਿੱਚ ਚਲ ਗਈ ਅੱਡੇ ਕੀ।
ਕਿਹੜੀ ਗੱਡੀ ਹੈ ਜੀ ਤੁਹਾਡੀ?
ਮੇਰੇ ਕੋਲ ਨੋਵਾ ਵਾ ਜੀ।
ਕਿੱਧਰ ਜਾ ਰਹੇ ਸੀ ਤੁਸੀਂ?
ਅਸੀਂ ਹੁਸ਼ਿਆਰਪੁਰ ਵਿਆਹ ਤੇ ਚੱਲੇ ਸੀ।
ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਪੁਲਿਸ ਆ ਗਈ ਹੈ ਜੀ, ਮੈਨੂੰ ਸੂਚਿਤ ਕਰਤਾ, ਆ ਗਈ ਹੈ ਪੁਲਿਸ।
ਨਹਿਰ ਨੂੰ ਜਾ ਰਹੇ ਬੜੀ ਤੇਜ਼ੀ ਦੇ ਨਾਲ, ਜਦ ਕਿ ਇਹਨਾਂ ਨੇ ਦੇਖਿਆ ਨਹੀਂ, ਆਪਸ ਵਿੱਚ ਟਕਰਾ ਗਏ। ਗੱਡੀ ਇਹਨਾਂ ਨੇ ਇੱਕ ਨਹਿਰ 'ਚ ਡਿੱਗ ਪਈ, ਇਹ ਗੱਡੀਆਂ ਦੇ ਸੱਟ ਲੱਗ ਗਈ ਬੰਦਿਆਂ ਦੇ। ਇਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਬਾਕੀ ਕਾਰਵਾਈ ਚੱਲਦੀ ਹੈ। ਹਾਂਜੀ, ਉਹ ਹਸਪਤਾਲ ਜਾ ਕੇ ਉਹਨਾਂ ਨੂੰ ਪੁੱਛੀਏ।
ਪਤਾ ਲੱਗ ਸਕਿਆ ਜਿਹੜੇ
ਇਹਨਾਂ ਦੇ ਚਾਰ ਬੰਦਿਆਂ ਦਾ ਨਹੀਂ ਪਤਾ ਲੱਗਾ, ਉਹ ਹਸਪਤਾਲ ਜਾ ਕੇ ਪਤਾ ਕਰਦੇ ਆ ਕਿੱਥੋਂ ਦੇ ਸੀਗੇ।
ਕਿਹੜੇ ਹਸਪੀਟਲ ਭੇਜੇ ਜੀ?
ਇਹ ਕੀ ਹੋਣਗੇ ਯਾਰ?
ਦਦਿਆਲ।
ਦਦਿਆਲ ਹਸਪਤਾਲ ਚ ਰਹਿੰਦੇ ਜੀ।
ਦਦਿਆਲ।
ਦਦਿਆਲ ਹਸਪਤਾਲ, ਹਾਂਜੀ, ਸਿਵਲ ਹਸਪਤਾਲ ਦੇ ਵਿੱਚ।
ਕੋਈ ਉਹਦਾ ਜਾਨੀ ਤਾਂ ਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ, ਸੱਟਾਂ ਜ਼ਿਆਦਾ ਲੱਗੀਆਂ ਆ, ਉੱਥੇ ਜਾ ਕੇ ਪਤਾ ਲੱਗੇਗਾ ਤਾਂ।